ਅੱਜ ਭਾਈ ਨੂੰ ਕਹਿਣਾ ਆ ਦਿਲਜੀਤ ਦਾ ਸ਼ੋਅ ਦਿਖਾ ਦਿਓ। ਸ਼ੋਅ ਦੇਖਣਾ ਮੈਂ ਦਿਲਜੀਤ ਦਾ, ਕਿਤੋਂ ਕਿਤੇ ਵੀ ਕਰਕੇ ਨਾ, ਕਿੱਦਾਂ ਵੀ ਕਰਕੇ ਟਿਕਟ ਲੈਣੀ ਆ ਉਹਦੀ। ਭਾਈ ਨੂੰ ਕਹੂੰਗਾ, ਭਾਈ ਸ਼ੋਅ ਦਿਖਾ ਦਿਓ ਦਿਲਜੀਤ ਦਾ ਅੱਜ।
ਹਾਂ। ਮੇਰੇ ਸ਼ੋਅ ਲਈ ਪੈਸੇ ਬਹੁਤ ਲੱਗਦੇ, ਪੱਚੀ ਤੀਹ ਹਜ਼ਾਰ ਰੁਪਏ ਲੱਗਦਾ। ਤੈਨੂੰ ਜਗ੍ਹਾ ਦਿਖਾ ਦਿੰਦੇ ਅੱਜ ਆ ਕੇ ਅਸੀਂ। ਜਗ੍ਹਾ ਦਿਖਾ ਦਈਏ ਇਹਨੂੰ?
ਦਿਖਾ ਦੋ।
ਚੱਲ ਤੈਨੂੰ ਜਗ੍ਹਾ ਦਿਖਾਈ ਦਾ।
ਚਲੋ ਭਾਈ।
ਚਲੋ ਜਗ੍ਹਾ ਦਿਖਾ ਕੇ ਲਿਆਈਏ। ਚੱਲ ਵੀ ਸ਼ਰਨ, ਤੈਨੂੰ ਜਗ੍ਹਾ ਦਿਖਾਈਏ। ਦਿਲਜੀਤ ਦਾ ਸ਼ੋਅ ਕਿੱਥੇ ਹੋਣਾ ਲੁਧਿਆਣੇ।
ਭਾਈ ਭਾਈ ਤੁਸੀਂ ਦਿਲਜੀਤ ਨੂੰ ਦੇਖਿਆ ਕਦੀ?
ਉਹ ਰੋਜ਼ ਦੇਖਦੇ ਆਂ ਅਸੀਂ ਤਾਂ।
ਕਮਾਲ ਦੀ ਗੱਲ ਆ। ਦਿਲਜੀਤ ਦਿਲਜੀਤ ਨੂੰ ਦੇਖਦੇ ਨੂੰ ਮੈਨੂੰ ਪੱਚੀ ਸਾਲ ਹੋ ਗਏ। ਦਿਲਜੀਤ ਦਾ ਪਹਿਲਾ ਗਾਣਾ ਬੱਬੂ ਕਿਹੜਾ ਸੀਗਾ? ਇੱਕ ਉਹ ਗਾਣਾ ਬਹੁਤ ਹਿੱਟ ਹੋਇਆ ਸੀਗਾ, ਨੋਕੀਆ ਦਾ ਲੈ ਲਿਆ ਤੂੰ ਵੱਖਰਾ ਮੋਬਾਈਲ।
ਮੋਬਾਈਲ ਨਹੀਂ।
ਉਦੋਂ ਹੀ ਨੋਕੀਆ ਦਾ ਮੋਬਾਈਲ ਲੈ ਕੇ ਆਇਆ ਸੀ ਮੈਂ ਬੱਬੂ ਮਾਨ ਮੈਂ। ਤੇਤੀ ਦਸ ਸੀਗਾ। ਦਿਲਜੀਤ ਨੂੰ ਰੋਜ਼ ਦੇਖੀਦਾ ਵੀਰੇ ਇੰਸਟਾਗ੍ਰਾਮ ਤੇ, YouTube ਤੇ ਗਾਣੇ। ਅੱਜ ਹੀ ਮੈਂ ਸਵੇਰੇ ਦੇਖਿਆ ਡਾਊਨ ਗਾਣਾ ਦਿਲਜੀਤ ਦਾ। ਇੱਥੋਂ ਜਾਣਾ ਪੈਣਾ ਸ਼ਰਨ ਤੈਨੂੰ ਦੇਖਣ ਲਈ ਦਿਲਜੀਤ ਦਾ ਸ਼ੋਅ। ਅੱਜ ਤਾਂ ਪਹੁੰਚੇ ਨਹੀਂ।
ਭਾਜੀ ਇੰਨਾ ਟਾਈਮ ਲੱਗ ਰਿਹਾ, ਆਪਾਂ ਇੰਨੀ ਦੇਰ ਹੋ ਗਈ ਪਹੁੰਚੇ ਨਹੀਂ ਹੈਗੇ।
ਓਏ ਖੋਤਿਆ, ਸ਼ੁਕਰ ਕਰ ਤੂੰ ਦਿਲਜੀਤ ਦਾ ਲੁਧਿਆਣੇ ਸ਼ੋਅ ਹੋਣ ਲੱਗਾ, ਨਹੀਂ ਤਾਂ ਦਿੱਲੀ ਬੰਬੇ ਕਿੱਥੋਂ ਜਾ ਹੋਣਾ ਸੀਗਾ।
ਹਾਂਜੀ ਭਾਈ। ਭਾਈ ਟਿਕਟ ਨਹੀਂ ਮਿਲਦੀ ਪਈ, ਬਹੁਤ ਮਹਿੰਗੀ ਆ ਟਿਕਟ।
ਦਿਲਜੀਤ ਭਾਜੀ, ਇੱਕ ਬੇਨਤੀ ਆ ਤੁਹਾਡੇ ਅੱਗੇ, ਤੁਹਾਡੀ ਟਿਕਟਾਂ ਬਾਰਾਂ ਮਿੰਟ ਵਿੱਚ ਵਿਕ ਜਾਂਦੀਆਂ ਸਾਰੀਆਂ, ਪਰ ਜਿਹੜੇ ਬਲੈਕੀ ਹੈ ਉਹ ਖਰੀਦਦੇ ਆ। ਸਾਡੇ ਵਰਗਾ ਜੈਨੂਇਨ ਬੰਦਾ ਰਹਿ ਜਾਂਦਾ। ਦਿਲਜੀਤ ਭਾਜੀ, ਬੁੱਕ ਮਾਈ ਸ਼ੋਅ ਵਿੱਚ ਬੁੱਕ ਕਰਾ ਲਿਆ ਕਰੋ ਦਿਲਜੀਤ ਭਾਜੀ, ਗਰੀਬ ਬੰਦਾ ਵੀ ਸਾਡੇ ਵਰਗਾ ਦੇਖ ਸਕਦਾ ਚਾਰ ਪੰਜ ਹਜ਼ਾਰ ਦਾ ਟਿਕਟ ਲੈ ਕੇ। ਨਹੀਂ ਤਾਂ ਤੁਹਾਡੀ ਟਿਕਟਾਂ ਦਿਲਜੀਤ ਭਾਜੀ ਪੰਜਾਹ ਪੰਜਾਹ ਹਜ਼ਾਰ ਦੀ ਵਿਕਦੀ ਆ, ਚਾਰ ਚਾਰ ਹਜ਼ਾਰ ਚਾਰ ਚਾਰ ਹਜ਼ਾਰ ਦੀ ਲੋਕੀ ਲੈ ਕੇ। ਨਿਰਾ ਬਲੈਕ ਚੱਲ ਰਿਹਾ। ਦਿਲਜੀਤ ਭਾਜੀ, ਇੱਕ ਬੇਨਤੀ ਆ ਤੁਹਾਡੇ ਅੱਗੇ, ਤੁਸੀਂ ਲਾਈਟਾਂ ਵਾਲੇ ਬ੍ਰੇਸਲੇਟ ਤਾਂ ਸਾਰਿਆਂ ਨੂੰ ਦੇ ਦਿੰਦੇ ਆ ਸ਼ੋਅ ਲਈ, ਯਾਰ ਟਿਕਟਾਂ ਵੀ ਤੁਸੀਂ ਪੀਵੀਆਰ ਤੇ ਵਿਕਵਾ ਦਿਓ, ਬੁੱਕ ਮਾਈ ਸ਼ੋਅ ਤੇ ਵਿਕਵਾ ਦਿਓ ਯਾਰ, ਜੇ ਜੈਨੂਇਨ ਬੰਦੇ ਵੀ ਤੁਹਾਡਾ ਸ਼ੋਅ ਦੇਖ ਲੈਣ।
ਭਾਜੀ ਭਾਜੀ ਇੱਕ ਟਿਕਟ ਕਿੰਨੇ ਦੀ ਦੀ ਹੋਊਗੀ?
ਸਟਾਰਟਿੰਗ ਤਾਂ ਚਾਰ ਪੰਜ ਹਜ਼ਾਰ ਦੀ ਆ ਵੀਰੇ, ਪਰ ਉਹੀ ਟਿਕਟ ਨਾ ਪੱਚੀ ਪੱਚੀ ਹਜ਼ਾਰ ਦੀ ਬਲੈਕ ਹੀ ਵੇਚਦੇ ਨੇ ਅੱਗੇ।
ਓਕੇ।
ਉਹੀ ਨਾ ਜੈਨੂਇਨ ਫੈਮਲੀਆਂ ਰਹਿ ਜਾਂਦੀਆਂ ਯਾਰ ਦੇਖਣ ਲਈ। ਬ੍ਰੇਸਲੇਟ ਸਾਰੇ ਨੂੰ ਦੇ ਸਕਦੇ ਦਿਲਜੀਤ ਭਾਜੀ ਲਾਈਟਾਂ ਵਾਲੇ ਤੁਸੀਂ ਆ ਐਂਟਰੀ ਵੇਲੇ, ਤਾਂ ਟਿਕਟ ਦਾ ਵੀ ਕੋਈ ਹੱਲ ਕਰੋ ਦਿਲਜੀਤ ਭਾਜੀ, ਗਲਤ ਗੱਲ ਆ ਤੁਹਾਡੀ ਇਹ ਯਾਰ, ਐਡੇ ਵੱਡੇ ਫੈਨ ਅਸੀਂ ਤੁਹਾਡੇ। ਆਪ ਅੱਗੇ ਯੂ ਟਰਨ ਮਾਰ ਕੇ ਵਾਪਸੀ ਤੈਨੂੰ ਸ਼ਰਨ ਮੈਂ ਜਗ੍ਹਾ ਦਿਖਾਉਂਦਾ।
ਹਾਂਜੀ ਭਾਜੀ। ਅੱਛਾ ਭਾਜੀ।
ਭੰਗੜਾ ਪਾਣਾ ਰੱਜ ਕੇ ਤੂਨੇ ਉੱਥੇ ਅੱਜ।
ਹਾਂਜੀ ਭਾਜੀ।
ਠੀਕ ਆ ਵੀਰੇ।
ਆ ਆ ਗਿਆ ਵੇਰਕਾ ਪਲਾਂਟ। ਵੇਰਕਾ ਦੁੱਧ ਪੀਓ, ਸਿਹਤ ਬਣਾਓ, ਕਿਉਂਕਿ ਦੋਜੀਆਂ ਦਾ ਦੁੱਧ ਲੈਣਾ ਅੱਜ ਕੱਲ੍ਹ ਖਤਰੇ ਤੋਂ ਖਾਲੀ ਨਹੀਂ, ਮਿਲਾਵਟ ਬਹੁਤ ਹੋ ਰਹੀ ਆ। ਵੇਰਕਾ ਦਾ ਦੁੱਧ ਪੀਓ। ਵੇਰਕਾ ਤਾਂ ਯੂ ਟਰਨ ਮਾਰ ਕੇ ਵਾਪਸ ਲੁਧਿਆਣੇ ਵੱਲ ਨੂੰ ਜਾਣਾ। ਜਿਨ੍ਹਾਂ ਕੋਲ ਟਿਕਟਾਂ ਨਹੀਂ ਹੈਗੀਆਂ, ਉਹਨਾਂ ਨੂੰ ਤਰੀਕਾ ਦੱਸ ਰਹੇ ਅੱਜ ਅਸੀਂ। ਕਿਉਂ ਸੁਖਵਿੰਦਰ ਭਾਈ?
ਹਾਂ ਜੀ।
ਹੈ ਨਾ, ਤੁਸੀਂ ਕੁਝ ਬੋਲ ਨਹੀਂ ਰਹੇ ਭਾਈ, ਕੀ ਗੱਲ ਆ?
ਇਹ ਵੈਸੇ ਹੋਰ ਕੀ, ਬਹੁਤ ਔਖਾ ਯਾਰ।
ਟਿਕਟ ਨਹੀਂ ਮਿਲੀ, ਦੁੱਖ ਆ? ਗਲਤ ਗੱਲ ਆ, ਦੁੱਖ ਲੱਗਦਾ ਯਾਰ, ਗਰੀਬ ਬੰਦਿਆਂ ਨੂੰ ਟਿਕਟਾਂ ਨਹੀਂ ਮਿਲਦੀਆਂ, ਬਲੈਕ ਵਿੱਚ ਸਾਰੇ ਵੇਚੀ ਜਾਂਦੇ, ਕੀ ਕਰੀਏ ਯਾਰ,
ਹੋਰ ਕੀ, ਹੁਣ ਅਸੀਂ ਪੰਜਾਹ ਹਜ਼ਾਰ ਵਾਲੀ ਟਿਕਟ ਕਿੱਥੋਂ ਲੈ ਲਾਂਗੇ?
ਕਿੱਥੋਂ ਲਈਏ, ਸਾਡੇ ਸਿਰ ਤੇ ਕਿਸ਼ਤਾਂ ਹੀ ਨਹੀਂ ਆ ਵਾ।
ਹਾਂ, ਕਿਸ਼ਤ ਹੀ ਨਹੀਂ, ਪੰਜਾਹ ਹਜ਼ਾਰ ਤਾਂ ਕਿਸ਼ਤ ਨਿਕਲ ਜਾਣੀ ਆ।
ਦਿਲਜੀਤ ਭਾਈ ਸੁਣ ਰਹੇ, ਸਾਡੀ ਕਿਸ਼ਤਾਂ ਕੁਸ਼ਤਾਂ ਦੇ ਦਿਓ ਯਾਰ, ਟਿਕਟਾਂ ਫ੍ਰੀ ਦੇ ਦਿਓ ਇੱਕ ਅੱਧੀ। ਆਹ ਪੁੱਲ ਚੜ ਜਾਣਾ ਜਿਹਨਾਂ ਕੋਲ ਟਿਕਟਾਂ ਨਹੀਂ ਹੈਗੀਆਂ। ਵੀਰੇ ਟਾਈਮ ਤੇ ਪਹੁੰਚੇ ਹੋ ਜੇ ਸ਼ੋਅ ਦੇਖਣਾ ਵਾ।
ਅੱਛਾ ਭਾਈ।
ਇਕੱਤੀ ਤਰੀਕ ਇੱਥੇ ਪੰਜ ਵਜੇ ਪਹੁੰਚੇ ਹੋਣਾ ਚਾਹੀਦਾ, ਨਹੀਂ ਤਾਂ ਇਹ ਜਗ੍ਹਾ ਪੂਰੀ ਭਰ ਜਾਣੀ ਇਹ।
ਹਾਂਜੀ ਭਾਈ। ਹਾਂਜੀ ਭਾਜੀ।
ਹਾਂਜੀ, ਕੋਸ਼ਿਸ਼ ਕਰਿਓ ਆਪਣੀ ਗੱਡੀਆਂ ਨਾਲ ਲੈ ਕੇ ਆਇਓ, ਰੋਟੀਆਂ ਬੰਨ ਲਿਆਓ ਨਾਲ, ਸਾਗ ਲਿਆਇਓ, ਅਚਾਰ ਲਿਆਇਓ, ਲਿਫਾਫੇ ਤੇ ਪਾ ਕੇ ਵੀਰੇ ਇੱਥੇ ਖਾਇਓ, ਦੇਖਿਓ।
ਹਾਂ, ਰੋਟੀਆਂ ਨਾਲ ਬੰਨ ਲਿਆਇਓ।
ਆਹ ਜਿਹੜੀ ਉੱਪਰ ਸੈਲਫ ਬਣੀ ਆ ਨਾ, ਦਿਖਾਓ ਜ਼ੂਮ ਕਰਕੇ ਮੁੰਡਿਆ।
ਹਾਂਜੀ ਭਾਜੀ।
ਜੇ ਸੈਲਫ ਨਹੀਂ ਹੈ ਜਿਹੜੀ ਬਣੀ ਹੋਈ, ਇਹਨੂੰ ਕੀ ਕਹਿੰਦੇ ਆ, ਸੇਫਟੀ ਰੋ। ਇਹਦੇ ਉੱਪਰ ਰੱਖਿਓ ਰੋਟੀਆਂ, ਨਾਲੇ ਸ਼ੋਅ ਦੇਖੋ ਲਾਈਵ, ਨਾਲੇ ਵੀਰੇ ਖਾਇਓ ਮੱਕੀ ਰੋਟੀ ਤੇ ਸਾਗ। ਓਏ ਸ਼ਰਨ, DILJIT live show flyover ਬਈ ਇੱਥੋਂ ਦੇਖਣਾ ਆਪਾਂ ਸ਼ੋਅ ਸਾਰਿਆਂ ਨੇ, ਬਿਨਾਂ ਟਿਕਟ ਵਾਲਿਆਂ ਨੂੰ ਸਾਰਿਆਂ ਨੂੰ ਕਹਿਤਾ ਵੀਰੇ ਇੱਥੇ ਪਹੁੰਚ ਜਾਇਓ ਟਾਈਮ ਤੇ। ਵੇਰਕਾ ਤੋਂ ਪੁਲ ਚੜ੍ਹਦੇ ਸਾਰੀ ਇੱਥੇ ਆ ਜਿਓ।
ਝਾੜੂ ਨਾਲ ਲਿਆਇਓ ਆਪਣਾ, ਆਹ ਦਿਖਾ ਦੇ ਮਾੜਾ ਜਿਹਾ, ਇੱਥੇ ਕੁਰਸੀਆਂ ਲਾ ਦੇਣੀਆਂ ਆਪਾਂ।
ਬਈ ਆ ਜਿਹੜੀ ਬੀਅਰ ਦੀ ਬੋਤਲਾਂ ਦਿਖਾ ਥੱਲੇ, ਆਹ ਚੀਜ਼ਾਂ ਨਹੀਂ ਹੋਣੀ ਚਾਹੀਦੀ ਇੱਥੇ, ਸਾਫ਼ ਸੁਥਰੀ ਜਗ੍ਹਾ ਹੋਵੇ।
ਹਾਂ ਹਾਂ, ਚਾਹ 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 ਲਿਆਇਓ ਕੇਟਲੀ ਨਾਲ, ਕੇਟਲੀ।
ਉਦਣ ਕਾਰਪੋਰੇਸ਼ਨ ਵਾਲਿਓ, ਕੇਤਲੀ ਕਾਰਪੋਰੇਸ਼ਨ ਵਾਲਿਓ, ਜਗ੍ਹਾ ਸਾਫ਼ ਹੋਣੀ ਚਾਹੀਦੀ ਸਾਡੀ ਇਹ।
ਹਾਂ,
ਬਈ ਪਾਣੀ ਦਾ ਟੈਕਸ ਦੇ ਰਹੇ ਆਪਾਂ, ਸੀਵਰੇਜ ਟੈਕਸ ਦੇ ਰਹੇ ਆ, ਸਫਾਈ ਹੋਣੀ ਚਾਹੀਦੀ ਹੈ ਬਿਲਕੁਲ।
ਸਹੀ ਗੱਲ ਆ, ਸਹੀ ਗੱਲ ਆ।
ਤੇ ਦਿਲਜੀਤ ਭਾਈ ਤੁਹਾਡੇ ਅੱਗੇ ਬੇਨਤੀ ਹੈ, ਅਗਰ ਦੇਖੋਗੇ ਤੁਸੀਂ ਸਾਡਾ ਵਲੌਗ ਯਾਰ, ਆਹ ਕੁਰਸੀਆਂ ਡਾਹ ਦਿਓ ਇੱਥੇ ਸਾਡੀ ਯਾਰ। ਦਿਲਜੀਤ ਭਾਈ ਪਲੀਜ਼ ਰਿਕੁਐਸਟ ਆ ਤੁਹਾਡੇ ਅੱਗੇ, ਇੱਥੇ ਕੁਰਸੀਆਂ ਵਿਛਾ ਦਿਓ ਸਾਡੀਆਂ ਯਾਰ ਦਿਲਜੀਤ ਭਾਈ।
ਬਾਕੀ ਆਹ ਯਾਰ ਲੋਕਾਂ ਨੂੰ ਵੀ ਥੋੜੀ ਜਿਹੀ ਰਿਕੁਐਸਟ ਆ, ਬੇਨਤੀ ਆ ਵੀ ਏਦਾਂ ਖਾ ਕੇ ਨਾ ਸਿੱਟਿਆ ਨਾ ਕਰੋ, ਇਹ ਗੱਡੀ 'ਚ ਆਪਣੀ 'ਚ ਰੱਖਿਆ ਕਰੋ ਤੁਸੀਂ, ਜਿੱਥੇ ਤੁਹਾਨੂੰ ਬਿਨ ਦਿੰਦਾ ਉੱਥੇ ਆਪਣਾ ਕਰਿਆ ਕਰੋ ਇਹਨੂੰ ਡਿਸਟਰੋਏ।
ਓਏ ਯਾਰ ਇਹ ਪਛਾਣ ਆ ਇੰਡੀਆ ਦੀ, ਜੇ ਇਹ ਚੀਜ਼ ਸਾਫ਼ ਹੋ ਗਈ ਵੀ ਇੰਡੀਆ ਕੌਣ ਕਹੂਗਾ ਇਹਨੂੰ ਯਾਰ। ਇਹ
ਨਹੀਂ ਨਹੀਂ, ਫਿਰ ਇੰਡੀਆ ਸੁਧਰੂਗਾ ਕਿਵੇਂ ਨਾ? ਇੰਡੀਆ ਏਦਾਂ ਹੀ ਸੁਧਰੂਗਾ, ਜੇ ਆਪਾਂ ਸੁਧਰਾਂਗੇ ਫਿਰ ਇੰਡੀਆ ਸੁਧਰੂ।
ਉਹ ਵੀ ਗੱਲ ਸਹੀ ਹੈ ਯਾਰ, ਸਹੀ ਗੱਲ ਆ।
ਚਲੋ।
ਬਈ ਮੁੰਡਿਆ ਦਿਖਾ ਜ਼ੂਮ ਕਰਕੇ, ਇਹ ਗ੍ਰੈਂਡ ਫਿਨਾਲੇ ਹੋਣ ਲੱਗਾ ਵਾ ਦਿਲਜੀਤ ਦਾ। ਦਿੱਲੀ ਬੰਬੇ ਸਭ ਫੇਲ ਕਰਦੇ ਨੇ ਲੁਧਿਆਣੇ ਦੇ।
ਯੂਨੀਵਰਸਿਟੀ ਗੇਟ ਨੰਬਰ ਦਿਖਾ ਬਾਈ।
ਇੱਥੋਂ ਐਂਟਰੀ ਹੋਣੀ ਹੈ ਤੁਹਾਡੀ, ਹੋਰ ਕਿਤੋਂ ਵੀ ਹੋ ਸਕਦੀ ਹੈ ਐਂਟਰੀ।
ਹੋਰ ਕਿਤੋਂ ਵੀ ਉਸ ਪਰ ਮੈਂ ਇੱਥੋਂ ਐਂਟਰੀ ਮੰਨੀ ਜਾਣੀ ਆ। ਸਿਕਿਉਰਿਟੀ ਬਹੁਤ ਟਾਈਟ ਹੋਣੀ ਆ ਉਦਣ। ਬੇਨਤੀ ਆ, ਗੱਡੀਆਂ ਨਾ ਹੀ ਲੈ ਕੇ ਆਇਓ ਭਰਾਵੋ ਆਪਣੀਆਂ, ਬਿਨਾਂ ਗੱਡੀ ਦੇ ਆਇਓ। ਇੱਥੇ ਔਖਾ ਬਹੁਤ, ਗੱਡੀ ਪਾਰਕਿੰਗ ਲਾਉਣ ਤੇ ਥੋੜਾ ਬਾਰਾਂ ਦਾ ਰਾਤ ਦੇ ਬਾਰਾਂ ਵੱਜ ਜਾਣੇ ਪਾਰਕਿੰਗ ਲਾਉਂਦੇ ਲਾਉਂਦੇ ਹੀ, ਜਦ ਤੱਕ ਸ਼ੋਅ ਮੁੱਕ ਜਾਣਾ ਉਹਦਾ।
ਨਾ ਸ਼ੋਅ ਹੋ ਕੇ ਆਣਾ।
ਸਹੀ ਗੱਲ ਆ। ਦੇਖ ਲਈ ਜਾਂ ਖੁਸ਼ ਹੋਣਾ?
ਹਾਂਜੀ ਭਾਜੀ।
ਵਧੀਆ ਵਧੀਆ।
ਹੁਣ ਤਾਂ ਨਹੀਂ ਕਹੇਗਾ ਦਲਜੀਤ ਦਿਖਾਇਆ ਨਹੀਂ।
ਫੇਰ ਨਾ ਕਹੀਂ ਦਿਲਜੀਤ ਦਾ ਸ਼ੋਅ ਨਹੀਂ ਦਿਖਾਇਆ।
ਭਾਈ ਹੁਣ ਤਾਂ ਮੈਂ ਆਪ ਆ ਕੇ ਦੇਖ ਲੂੰਗਾ।
ਲੱਗੀ ਪਤਾ ਜਗ੍ਹਾ?
ਹਾਂਜੀ ਭਾਜੀ।
ਲੈ ਮੁੰਡਾ ਕਹਿੰਦਾ ਹੁਣ ਤਾਂ ਮੈਂ ਆਪ ਹੀ ਆ ਕੇ ਦੇਖ ਲੂੰਗਾ।
ਚੱਲ ਠੀਕ ਆ, ਦਰੀ ਲਿਆਈ ਆਪਦੀ ਨਾਲ।
ਦਰੀ ਲਿਆਈ ਆਪਣੀ ਨਾਲ।
ਓਕੇ ਭਾਜੀ।
ਲਓ ਵੀ ਸਾਡਾ ਮੁੰਡਾ ਬੜਾ ਖੁਸ਼ ਆ।
ਮੈਂ ਕਰਦਾ
ਉਹ ਨੱਚਦੇ ਨੱਚਦੇ
ਭਾਈ ਇੱਥੋਂ ਦੀ ਸ਼ੋਅ ਦੇਖਣਾ ਤੇ।
ਬਹੁਤ। ਲੈ ਵੀ ਮੁੰਡੇ ਨੂੰ ਚਾਅ ਹੀ ਬੜਾ ਵਾ। ਕੋਲੋਂ ਜਾ ਕੇ ਦੇਖ, ਵਧੀਆ ਦਿਖ ਰਿਹਾ। ਲਓ ਵੀ ਬਿਨਾਂ ਟਿਕਟ ਵਾਲਾ ਬੰਦਾ,
ਕਿਦੋਂ ਆਏ ਆ? ਦੇਖੋ ਦੇਖੋ।
ਮੁੰਡਾ ਸਾਡਾ ਖੁਸ਼ ਆ ਅੱਜ। ਬਈ ਮੁੰਡਾ ਸਾਡਾ ਬਹੁਤ ਖੁਸ਼ ਆ ਅੱਜ। ਬਸ ਮੀਂਹ ਨਾ ਪਵੇ, ਮੀਂਹ ਨਾ ਪਵੇ ਉਦਣ ਯਾਰ, ਬਸ ਮੀਂਹ ਨਾ ਪਵੇ।
ਵੀਡੀਓ ਬਣਾਉਣਾ ਵੀ ਸਾਡਾ
ਉਹ ਤੂੰ ਡਰਿਆ ਕਾਹਤੇ ਸੀਗਾ? ਇਹ ਪੁਲਿਸ ਵਾਲੇ ਦੀ ਗੱਡੀ ਤੋਂ ਡਰ ਗਿਆ। ਉਹਨਾਂ ਤੈਨੂੰ ਕੀ ਕਹਿਣਾ ਸੀ ਉਹਨਾਂ ਨੇ? ਉਹ ਸਿਕਿਉਰਿਟੀ ਚੈੱਕ ਕਰਦੇ ਪਏ ਆ ਉਹ ਚੰਗੀ ਤਰ੍ਹਾਂ। ਜੇ ਗੱਡੀਆਂ ਖੜਦੀਆਂ ਨਾ ਦੇਖਣ ਲਈ। ਲੈ ਵੀ ਸ਼ਰਨ, ਅੱਜ ਤਾਂ ਖੁਸ਼ ਆ ਤੂੰ। ਆ ਦੇਖ, ਆ ਵੀ ਖੜੇ ਦੇਖਦੇ ਪਏ ਦਿਲਜੀਤ ਦਾ ਸ਼ੋਅ ਇੱਥੇ ਆਉਣਾ। ਉਹ ਦਿਖਾ, ਹੁਣ ਦਿਖਾ ਸਾਹਮਣੇ ਸ਼ੋਅ ਸਾਰਾ।
ਦੇਖੋ ਜੀ, ਗੱਡੀ 'ਚ ਬਹਿ ਕੇ ਆਪਾਂ ਸ਼ੋਅ ਦੇਖਣਾ ਹੈ।
ਗੱਡੀ ਦੇ ਨਾ ਇੱਥੇ ਤੈਨੂੰ ਇੱਥੇ ਪੁਲਿਸ ਨੇ ਗੱਡੀ ਲੱਗਣ ਨਹੀਂ ਦੇਣੀ ਇੱਥੇ। ਇੱਥੇ ਸਿਆਣਾ ਬੰਦਾ ਉਹੀ ਹੈ ਵੀਰੇ ਤੇ ਤੁਰ ਕੇ ਆਊਗਾ। ਰਾਹ ਪੁਲਿਸ ਵਾਲੇ ਵਿਚਾਰੇ ਆਏ ਆ। ਸਾਡਾ ਮੁੰਡਾ ਡਰ ਕੇ ਅੰਦਰ ਕਹਿੰਦਾ, ਭਾਈ ਦਰਵਾਜ਼ਾ ਖੋਲੋ ਜਲਦੀ ਦਰਵਾਜ਼ਾ, ਰੋਡ ਹੀ ਲੱਪਿਆ। ਉਹ ਇਹਨਾਂ ਨੇ ਤੈਨੂੰ ਕੀ ਕਹਿਣਾ ਸੀਗਾ, ਇਹ ਤਾਂ ਵਿਚਾਰੇ ਸਿਕਿਉਰਿਟੀ ਚੈੱਕ ਕਰਦੇ ਪਏ ਆ। ਆਹ ਦਿਖਾ ਪੁਲਿਸ ਦੀ ਗੱਡੀ, ਆਹ ਵਿਚਾਰਾ ਆਹ ਗੱਡੀ ਸੀਗੀ, ਇੱਥੋਂ ਡਰ ਗਿਆ ਇਹ। ਓਏ ਜਾ ਓਏ ਸ਼ਰਨ, ਤੂੰ ਬੇਇੱਜ਼ਤੀ ਕਰਾਤੀ ਆ ਡਰ ਕੇ। ਪੂਰੇ ਬਾਈ ਸਿਲਵਰ ਆਰਕ ਦੇ ਨਾਲ ਜਿਹੜਾ ਰਸਤਾ ਚੜਦਾ ਪੁਲ ਦਾ, ਉੱਥੋਂ ਤੁਰਨਾ ਸ਼ੁਰੂ ਕਰ ਲਿਓ।
ਹਾਂਜੀ ਭਾਜੀ।
ਸਾਢੇ ਪੰਜ ਵਜੇ ਜਗ੍ਹਾ ਤੇ ਪਹੁੰਚ ਜਾਇਓ ਵੀਰੇ, ਬਿਨਾਂ ਟਿਕਟ ਵਾਲੇ। ਜੇ ਦਿਲਜੀਤ ਭਾਈ ਦਿਖੂਗੇ ਨਹੀਂ ਸਾਡੇ, ਆਵਾਜ਼ ਤਾਂ ਆਊਗੀ।
ਹਾਂਜੀ ਭਾਜੀ।
ਸਾਊਂਡ ਸਿਸਟਮ ਵੀਰੇ ਅਗਲੇ ਦਾ ਕਰੋੜਾਂ ਸਾਊਂਡ ਸਿਸਟਮ ਹੈ ਸਪੈਸ਼ਲ। ਦਿਲਜੀਤ ਆਪਣੇ ਸ਼ਹਿਰ ਫਾਈਨਲ ਸ਼ੋਅ ਕਰਨ ਲੱਗਾ। ਬਈ ਦਿਲਜੀਤ ਭਾਈ ਦੀ ਗਲਤ ਗੱਲ, ਫਾਈਨਲੇ ਨਹੀਂ ਲਿਖਣਾ ਨਾਮ, ਇਹਨੇ ਕਹਿਣਾ ਆਖਰੀ ਸ਼ੋਅ ਆ, ਹੋਰ ਬਥੇਰੇ ਸ਼ੋਅ ਕਰਨੇ ਬਾਈ ਨੇ।